ਫਾਰਮ ਤੇ ਬੇਸ਼ੱਕ ਆ ਕੇ ਡੱਬੇ ਮਾਰ ਕੇ ਲੈ ਜਾਣ, ਕੋਈ ਤਸੱਲੀ ਬਖਸ਼ ਕੰਮ ਕਰਦੇ ਆਪਾਂ ਜੀ। ਕੋਈ ਉਹ ਵਪਾਰ ਪੁੰਨ ਵਾਲਾ ਕੰਮ ਤਾਂ ਨਹੀਂ ਵੀ ਆਪਾਂ ਨੂੰ ਵੀ ਚੱਲ 10 ਬਣ ਗਿਆ, 5 ਬਣ ਗਿਆ, 1000 ਮੰਦੀ ਲਿਆਂਦੀ, 1000 ਬਣ ਗਿਆ ਆਪਣੇ ਦੇ ਦਿਓ, ਉਹ ਕੰਮ ਨਹੀਂ।
ਅੱਛਾ ਜੀ,
ਆਪਾਂ ਬਰੀਡ ਘਰੇ ਤਿਆਰ ਕਰੀਦੀ ਆਪਦੀ ਜੀ। ਹੁਣ ਆਪਣੇ ਫਾਰਮ ਤੇ ਆ ਕੇ ਵੇਖ ਲੈਣ।
ਕਿ ਤੇਜ਼ੀ ਅੱਜ
ਅੱਜ ਬਾਜ਼ਾਰ ਕੁਛ ਮੰਦਾ ਹੈ ਜੀ।
ਮੰਦਾ?
ਹਾਂਜੀ।
ਅੱਛਾ, ਕਿਵੇਂ ਕਹਿ ਸਕਦੇ ਹੋ ਮੰਦਾ? ਮਿੱਤਰੋ, ਆਈ ਵਾਰ ਦੀ ਤਰ੍ਹਾਂ ਅੱਜ ਫਿਰ ਤੁਹਾਨੂੰ ਡੱਬਵਾਲੀ ਪਸ਼ੂ ਮੰਡੀ ਦੀ ਇਹੋ ਜਿਹੇ ਫਾਰਮ ਦੀ ਵੀਡੀਓ ਦਿਖਾਵਾਂਗੇ ਦੋਸਤੋ, ਜਿਹੜੇ ਕਿ ਆਪਦੇ ਫਾਰਮਾਂ ਤੇ ਆਪ ਬਰੀਡ ਤਿਆਰ ਕਰਕੇ ਫਿਰ ਮੰਡੀ ਦੇ ਵਿੱਚ ਸੇਲ ਪਰਚੇਜ ਲਈ ਮੱਝਾਂ ਲੈ ਕੇ ਆਉਂਦੇ ਆ। ਤਾਂ ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਅਜਿਹੀਆਂ ਹੋਰ ਪਸ਼ੂ ਕਿੱਤੇ ਦੀਆਂ ਵੀਡੀਓ ਦੇਖਣ ਲਈ ਆਪਣੇ ਫੇਸਬੁੱਕ Page ਤੇ ਤਾਂ ਫੋਲੋ, ਜੇਕਰ YouTube channel ਤੋਂ ਸਬਸਕ੍ਰਾਈਬ ਕਰ ਲਓ। ਤਾਂ ਆਜੋ ਫਿਰ ਕਰਦੇ ਆਪਾਂ ਸਟਾਰਟ ਵੀਡੀਓ ਜੀ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਆਪਣਾ ਪਿੰਡ ਹੈ, ਨਾਮ ਹੈਗਾ ਜਸਪ੍ਰੀਤ ਸਿੰਘ ਜੀ ਤੇ ਪਿੰਡ ਕੁੱਕਿਆਂ ਵਾਲੀ, ਸਰਸਾ ਜ਼ਿਲ੍ਹਾ, ਹਰਿਆਣੇ 'ਚ।
ਅੱਛਾ ਜੀ, ਤਾਂ ਕਿੰਨੇ ਮੱਝਾਂ ਲਿਆਏ ਹੋ ਅੱਜ ਮੰਡੀ ਤੇ?
ਅੱਜ ਮੱਝਾਂ ਜੀ ਤਿੰਨ ਹੈ ਜੀ।
ਅੱਛਾ, ਸੇਲ ਪਰਚੇਜ ਦਾ ਕੰਮ ਆ।
ਹਾਂਜੀ, ਸੇਲ ਪਰਚੇਲ ਦਾ ਵੀ ਹੈਗਾ, ਸ਼ੌਂਕ ਤੌਰ ਤੇ ਆਪਾਂ ਕੰਮ ਕਰਦੇ ਹਾਂ ਜੀ।
ਅੱਛਾ ਜੀ,
ਆਪਣਾ ਉਹ ਕੰਮ ਹੈ ਨਹੀਂਗਾ ਵੀ ਖਰੀਦ ਲੀਆਂ ਵੇਚ ਲੀਆਂ, ਘਰੇ ਬਰੀਡ ਤਿਆਰ ਕਰੀਦੀ ਹੈ।
ਅੱਛਾ, ਤੁਸੀਂ ਆਪਦੇ ਫਾਰਮ ਤੇ ਸਾਰੀ ਬਰੀਡ ਤਿਆਰ ਕਰਕੇ ਫੇਰ ਲੈ ਕੇ ਆਉਣੇ ਹੋ।
ਹਰੇਕ ਬਰੀਡ, ਹਾਂ ਹਾਂ, ਹਰੇਕ ਚੀਜ਼ ਦੀ ਬਰੀਡ ਆਪਣੇ ਕੋਲ, ਜਾਨਵਰ ਹਰੇਕ ਭਾਂਤ ਦਾ ਹੀ ਹੈ, ਕੁੱਤੇ ਸ਼ੌਂਕ ਸਾਰਾ ਹੀ ਆਪਾਂ ਨੂੰ, ਕਬੂਤਰ ਕਬਾਤਰ ਸਾਰਾ ਬਰੀਡ ਸਾਰੀ ਹੈ।
ਕਬੂਤਰ। ਓਕੇ ਓਕੇ ਜੀ, ਓਕੇ। ਤਾਂ ਫਿਰ ਅੱਜ ਤਿੰਨ ਲਿਆਂਦੀਆਂ ਆਪਦੇ ਫਾਰਮ ਤੋਂ।
ਹਾਂਜੀ ਹਾਂਜੀ,
ਅੱਛਾ, ਤਾਂ ਤਿੰਨੇ ਸੂਈਆਂ?
ਤਿੰਨੇ ਸੂਈਆਂ ਵੀ ਆ ਜੀ, ਉਹ ਤੋਕੜਾ ਜੀ।
ਅੱਛਾ ਜੀ, ਠੀਕ ਆ, ਉਹ ਤੋਕੜਾ।
ਹਾਂ,
ਤਾਂ ਪਹਿਲਾਂ ਕਿਹੜੀ ਮੱਝ ਦਿਖਾਓਗੇ?
ਪਹਿਲਾਂ ਆਹ ਦੇਖ ਲਓ ਜੀ, ਚੰਗੀ ਆ।
ਕਿੰਨੇ ਤੋਂ ਲੈ ਕੇ ਤੇ ਕਿੰਨੇ ਤੱਕ ਆਪਣੇ ਫਾਰਮ ਤੇ ਮੱਝਾਂ ਰੇਟ ਆ?
ਸਟਾਰਟਿੰਗ 2 ਤੋਂ ਲੈ ਕੇ 80 80 ਤੱਕ ਬਣ, ਤਿੰਨ ਤੇ ਤਿੰਨ ਲਾਸਟ ਹੈ ਜੀ ਆਪਣੀ।
ਤਿੰਨ ਲਾਸਟ ਆ, ਦੋ ਤੋਂ।
ਚੰਗੀ ਬਰੀਡ, ਚੰਗੀ ਬਰੀਡ।
ਚੰਗੀ ਬਰੀਡ ਆ, ਚੰਗਾ ਹੀ ਦੁੱਧ ਆ।
ਹਾਂ ਹਾਂ, ਗਾਈਆਂ ਹੈਗੀਆਂ ਡੇਢ ਡੇਢ ਦੀਆਂ ਜੀ।
ਅੱਛਾ ਅੱਛਾ ਜੀ, ਤਾਂ ਤੋਰ ਕੇ ਦਿਖਾਓ ਵੀ ਪਹਿਲਾਂ ਕਿਹੜੀ ਮੱਝ ਦਿਖਾਉਣੇ ਹੋ।
ਦਿਖਾ, ਆ ਦਿਖਾ,
ਲਓ ਵੀ ਮਿੱਤਰੋ, ਪਹਿਲਾਂ ਤੁਹਾਨੂੰ ਅੱਜ ਬਹੁਤ ਸ਼ਾਨਦਾਰ ਮੱਝ ਤੋਰ ਕੇ ਦਿਖਾਉਣੇ ਆ। ਦੇਖ ਸਕਦੇ ਹੋ ਹਾਈਟ ਵਗੈਰਾ ਹਨਾ, ਥਣਾਂ ਦਾ ਆਕਾਰ ਤੁਸੀਂ ਸਾਰਾ ਚੈੱਕ ਕਰ ਲਿਓ। ਤਾਂ ਤੋਰਦਾ ਬਈ। ਲਓ ਜੀ, ਜਸਪ੍ਰੀਤ ਸਿੰਘ ਆਪਾਂ ਨੂੰ ਮੱਝ ਤੋਰ ਕੇ ਦਿਖਾਉਂਦਾ, ਤੁਹਾਡੇ ਸਾਹਮਣੇ ਆ। ਬਹੁਤ ਹੀ ਸ਼ਾਨਦਾਰ ਆ ਬਈ, ਚੰਗੀ ਬਰੀਡ ਦੀ ਆ, ਦੁੱਧ ਦੀਆਂ ਛੱਲਾਂ ਹੀ ਇਹਨਾਂ ਦੀਆਂ ਮਾਲਕ ਕਹਿੰਦਾ। ਬਾਕੀ ਮਾਲਕ ਨਾਲ ਆ, ਸਾਰੀ ਗੱਲਬਾਤ ਕਰਾਂਗੇ ਨਾ ਵੀ ਕਿੰਨਵੇਂ ਸੂਏ ਆ, ਕਿੰਨੇ ਦੀ ਦੇਣੀ ਆ, ਤਾਂ ਕੀ ਲਾਸਟ ਇਹਦਾ ਰੇਟ ਰੱਖਿਆ ਹੋਇਆ।
ਆ ਜਾ।
ਹੁਣ ਜਸਪ੍ਰੀਤ ਇੱਧਰ ਲੈ ਕੇ ਜਾਇਆ ਕਰੀ, ਇੱਧਰੋਂ ਧੁੱਪ ਆ, ਬਣਦੀ ਨਹੀਂ ਸਾਫ।
ਨਾ ਨਾ, ਕੋਈ ਨਹੀਂ ਲੈ ਜਾਣੇ
ਲਓ ਵੀ, ਹੁਣ ਦੇਖ ਸਕਦੇ ਹੋ ਤੁਸੀਂ, ਹਾਈਟ ਪੱਖੋਂ ਵੀ ਚੈੱਕ ਕਰ ਸਕਦੇ ਹੋ, ਥਣਾਂ ਦਾ ਆਕਾਰ ਵੀ ਚੈੱਕ ਕਰ ਸਕਦੇ ਹੋ ਜੀ। ਤਾਂ ਜਿਵੇਂ ਸਿਆਣੇ ਕਹਿੰਦੇ ਆ ਨਾ ਵੀ ਮੱਝ ਤੇ ਮੰਜਾ ਡਾ ਕੇ ਬੈਠ ਸਕਦੇ ਹੋ, ਉਹ ਗੱਲ ਹੈ ਬਈ। ਤਾਂ ਮੱਖੀ ਤਿਲਕਦੀ ਇੰਨੀ ਸੰਭਾਲ ਦੇ ਵਿੱਚ ਰੱਖੀਆਂ, ਆਪਦੇ ਫਾਰਮ ਦੀ ਬਰੀਡ ਆ। ਵੱਡੀ ਗੱਲ ਇਹ ਆ ਵੀ ਸੇਲ ਪਰਚੇਜ ਨਹੀਂ, ਆਪਦੇ ਫਾਰਮ ਤੇ ਤਿਆਰ ਕਰਕੇ ਮੱਝਾਂ ਫੇਰ ਲੈ ਕੇ ਆਉਂਦੇ ਵੀਰ। ਬੰਦੇ ਵੀਰ।
ਆ ਬੰਨੀ ਆ।
ਲਓ ਵੀ ਮਿੱਤਰੋ, ਹੁਣ ਆਪਾਂ ਜਾਣਕਾਰੀ ਲੈਣੇ ਆ ਸਾਰੀ ਡਿਟੇਲ ਇਹਦੇ ਬਾਰੇ। ਹਾਂਜੀ ਬਈ, ਦਿਓ ਡਿਟੇਲ ਇਸ ਬਾਰੇ। ਕਿੰਨਵੇਂ ਸੂਏ ਜੀ?
ਕਿਵੇਂ ਜੀ? ਇਹ ਦੂਜੇ ਸੂਏ ਹੈ ਜੀ, ਪਹਿਲੇ ਸੂਏ ਕੱਟੀ ਸੀ, ਉਹ ਘਰੇ ਪਾਲ ਲਈ, ਚੰਗੀ ਸੀ।
ਅੱਛਾ ਜੀ, ਅੱਛਾ, ਪਹਿਲੇ ਸੂਏ ਵੀ ਤੁਹਾਡੇ ਕੋਲ ਸੀ, ਦੂਜੇ ਸੂਏ ਹੁਣ
ਹਾਂ, ਸਾਲ ਤੋਂ ਘੱਟ ਹੀ ਹੈਗੀ, ਉਹਦਾ ਦੇਈ ਜਾਂਦੇ ਆਪਾਂ ਨੂੰ 50,000 ਲੱਗੀ ਜਾਂਦਾ ਘਰੇ ਉਹ ਕੱਟੀ ਦਾ ਵੀ। ਗੱਲ ਕਰ ਆਪਾਂ ਪਾਲਣੀ ਆ ਉਹ ਪੂਰੀ ਦੇਣੀ ਨਹੀਂ, ਪੂਰੀ ਚੰਗੀ ਹੈ ਜੀ।
ਪਾਲਣੀ ਆ, ਦੇਣੀ ਨਹੀਂ? ਅੱਛਾ ਜੀ,
ਐਦਾਂ ਕੱਢ ਹੋਊ ਉਹਦੇ ਅੱਧ ਚ ਆਉਂਦੀ ਉਹਦੇ।
ਅੱਛਾ ਅੱਛਾ ਜੀ। ਲਓ ਜੀ ਦੋਸਤੋ, ਦੇਖ ਸਕਦੇ ਹੋ ਵੀ ਥਣਾਂ ਦਾ ਆਕਾਰ ਤਾਂ ਦੁੱਧ ਕਿੰਨਾ ਜੀ ਥੱਲੇ?
ਦੁੱਧ ਪਿਛਲੇ ਗਏ 18 ਲੀਟਰ ਸੀ ਜੀ, 20 ਪਾ ਦੂਗਾ ਦੇ ਨਾਲ ਇਸ ਟਾਈਮ।
ਅੱਛਾ, ਇਸ ਵਾਰ 20 ਪਾ ਜੂ।
ਹਾਂ,
ਕਿਸਾਨ ਭਰਾ ਫਾਰਮ ਤੇ ਆ ਕੇ ਡੱਬੇ ਮਾਰ ਕੇ ਲੈ ਜਾਵੇ।
ਕੋਈ ਚੱਕਰ ਵਾਲੀ ਗੱਲ ਹੀ ਨਹੀਂ ਜੀ, ਜਦੋਂ ਜੀ ਕਰਦਾ।
ਅੱਛਾ, ਪਿੱਛੇ ਕੀ ਬੱਚੇ ਆ ਜੀ?
ਪਿੱਛੇ ਕੱਟਾ ਹੈ ਤੇਲ ਗੇੜੇ ਜੀ।
ਅੱਛਾ ਜੀ, ਕੱਟਾ ਹੈ।
ਹਾਂਜੀ,
ਓਕੇ ਜੀ, ਓਕੇ। ਤਾਂ ਕੀ ਡਿਮਾਂਡ ਆ ਜੀ?
ਡਿਮਾਂਡ ਜੀ 280 ਮੰਗਦੇ ਆ ਜੀ, 2.5 ਦੇ ਕਰੀਬ ਕਰ ਦਿਆਂਗੇ। ਲੈਣ, ਹਾਂ, ਲੈਣ ਦੇਣ ਜੀ।
2.5 ਦੇ ਕਰੀਬ ਕਰ ਦਿਓਗੇ। ਲੈਣ ਦੇਣਾ, ਮਾਨ ਤਾਨ ਹੋ ਜੂ ਇਹ ਤੋਂ ਚੰਗਾ
ਹਾਂਜੀ, ਮਾਨ ਤਾਂ ਦੇਖ ਲਾਂਗੇ ਜੀ, ਮੌਕਾ ਦੱਸ ਦੂ ਤਾਂ।
ਮੌਕਾ ਹੈ।
ਹਾਂਜੀ, ਚੰਗੀ ਬਰੀਡ ਹੈ ਫਿਰ, ਐਂ ਮਾੜਾ ਤੂੰ ਕਮ ਹੀ ਦੱਸ ਦਿਓ ਕੀ ਆਪਾਂ ਦੱਸ ਦਾਂਗੇ।
ਹਾਂ ਹਾਂ, ਹੋ ਜੂਗੀ 2.20 ਦੀ, 30 ਦੀ
ਨਾ ਜੀ, 2.5 ਲਾਸਟ ਤੁਹਾਨੂੰ ਲੈਣ ਦੇਣ ਹੀ ਕਰਤਾ ਜੀ।
ਲਾਸਟ ਹੀ ਆ, 2.40 ਦੀ ਵੀ ਨਹੀਂ ਹੁੰਦੀ।
ਹਾਂਜੀ, ਹਾਂ, ਕਦੋਂ ਮਰਜ਼ੀ ਆ ਕੇ ਦੇ ਲੈਣਾ, ਆਪਣੇ ਖੜੀ ਹੋ ਮੱਝ ਇਹਦਾ ਸ਼ੌਂਕ ਤੌਰ ਤੇ ਮੰਡੀ ਤੇ ਇੱਕ ਬਸ ਦੇਖਣ ਦੇ ਮਾਰੇ, ਚੈੱਕ ਕਰਨ ਦੇ ਮਾਰੇ ਨੇ ਪਾਲੀ।
ਆਹ ਬਾਹਲੀ ਵੱਡੀ ਗੱਲ ਲੱਗੀ ਤੁਹਾਡੀ, ਜਿਹੜੀ ਆਪਦੀ ਬਰੀਡ ਤਿਆਰ ਕਰਕੇ ਲਿਆਉਣੀ ਹੈ ਨਾ, ਇਹ ਆਮ ਬੰਦਾ ਨਹੀਂ ਕਰ ਸਕਦਾ, ਸ਼ੌਂਕ ਹੀ ਹੈ, ਸ਼ੌਂਕ ਵਾਲਾ ਹੀ ਕੰਮ ਆ।
ਹਾਂ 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 ਹਾਂ,
ਠੀਕ ਹੈ ਜੀ, ਇਹਦਾ ਤੁਸੀਂ ਕਹਿੰਦੇ ਹੋ ਵੀ 2.5 ਲਾਸਟ ਆ।
ਹਾਂਜੀ,
ਠੀਕ ਹੈ ਜੀ, ਠੀਕ ਆ। ਤਾਂ ਹੁਣ ਤੁਸੀਂ ਅੱਗੇ ਦਿਖਾਓ ਵੀ ਦੂਜੀ ਮੱਝ ਤੋਰ ਕੇ।
ਇੱਧਰ ਆ, ਇੱਧਰ ਆ।
ਲਓ ਜੀ, ਦਿਖਾਓ। ਲਓ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦੂਜੀ ਮੱਝ ਤੋਰ ਕੇ ਦਿਖਾਉਣੇ ਆ। ਦੇਖ ਸਕਦੇ ਹੋ ਵੀ ਜੀ, ਜਿੰਨੇ ਵੀ ਨਗੀਨੇ ਆ ਸ਼ਾਨਦਾਰ ਹੀ ਆ ਵੀਰਾਂ ਕੋਲੇ, ਵੱਡੀ ਗੱਲ ਇਹ ਆ। ਤੇ ਜਸਪ੍ਰੀਤ ਲੈ ਕੇ ਦਿਖਾਈ ਜਾਂਦਾ ਤੁਹਾਨੂੰ ਤੋਰ ਕੇ, ਇਹਨਾਂ ਦੇ ਹੀ ਫਾਰਮ ਤੇ ਆਪਾਂ ਤੁਹਾਨੂੰ ਅੱਜ ਵੀਡੀਓ ਦਿਖਾਈ ਜੰਨੇ ਆ। ਡੱਬ ਵਾਲੀ ਪਸ਼ੂ ਮੰਡੀ ਦੀ ਵੀਡੀਓ ਹੈ ਜਿੱਥੇ ਕਿ ਇਹ ਲੈ ਕੇ ਆਏ ਆ ਵੀਰ। ਤਾਂ ਆਪਦੀ ਬਰੀਡ ਤਿਆਰ ਕਰਕੇ ਤੇ ਉਹੀ ਬਈ ਸੇਲ ਪਰਚੇਜ ਕਰਦੇ ਆ। ਵੱਡੀ ਗੱਲ ਇਹਨਾਂ ਦੀ ਇਹ ਲੱਗੀ, ਕਹਿੰਦੇ ਅਸੀਂ ਐਵੇਂ ਨਹੀਂ ਵੀ ਸੌਦਾਬਾਜੀ ਹੈ ਨਾ ਲਿਆ ਕੇ ਤੇ ਵਪਾਰ ਕਰਨਾ, ਉਹ ਕੰਮ ਨਹੀਂ ਇਹਦੇ। ਤਾਂ ਹਰੇਕ ਜਾਨਵਰਾਂ ਦਾ ਸ਼ੌਂਕ ਰੱਖਦੇ ਆ। ਆਹ ਤੁਸੀਂ ਮੱਝ ਦਾ ਆਕਾਰ, ਥਣਾਂ ਦਾ ਆਕਾਰ ਤੇ ਹਾਈਟ ਪੱਖੋਂ ਦੇਖ ਸਕਦੇ ਹੋ। ਬਾਕੀ ਦੁੱਧ ਦੀ ਡਿਟੇਲ ਕਿੰਨਵੇਂ ਸੂਏ ਹੈ ਨਾ, ਕਿੰਨੇ ਦੀ ਦੇਣੀ ਹੈ, ਬਾਕੀ ਸਾਰੀ ਜਸਪ੍ਰੀਤ ਨਾਲ।
ਠੀਕ,
ਹਾਂ ਵੀਰੇ ਜਸਪ੍ਰੀਤ, ਕਿੰਨਵੇਂ ਸੂਏ ਆ ਇਹ?
ਹਾਂਜੀ, ਤੀਜਾ ਹੈ ਜੀ ਇਹ।
ਅੱਛਾ, ਤੀਜੇ ਸੂਏ ਆ।
ਹਾਂਜੀ,
ਠੀਕ ਹੈ ਜੀ, ਠੀਕ ਆ। ਤਾਂ ਦੁੱਧ ਦੀ ਕਿੰਨੀ ਕਮੇਦ ਆ?
ਦੁੱਧ 13 ਲੀਟਰ ਹੈ ਜੀ ਇਸ ਟਾਈਮ।
ਕਿੰਨਾ ਸਮਾਂ ਹੋਇਆ ਸੂਈ ਨੂੰ?
ਸੂਈ ਨੂੰ ਇਹਨੂੰ 7-8 ਦਿਨ ਹੋਏ ਜੀ।
7-8 ਦਿਨ।
ਹਾਂਜੀ, ਦੇਖ ਲਓ ਬੱਚਾ ਉਹ
ਅੱਛਾ ਜੀ, ਪਿੱਛੇ ਕੀ ਬੱਚੇ ਜੀ?
ਕੱਟਾ ਹੈ ਜੀ ਇਹਦੇ ਵੀ, ਕੱਟਾ ਇਹਦੇ ਵੀ ਜੀ।
ਹਾਂਜੀ, ਕੱਟਾ ਹੈ।
ਹਾਂਜੀ,
ਓਕੇ ਜੀ, ਓਕੇ, ਠੀਕ ਹੈ ਜੀ। ਕਿੰਨਵੇਂ ਸੂਏ ਆ ਜੀ?
ਤੀਜੇ ਜੀ।
ਤੀਜੇ। ਠੀਕ ਹੈ ਜੀ। ਤਾਂ ਕੀ ਡਿਮਾਂਡ ਆ ਜੀ ਇਹਦੀ?
ਇਹਦੀ ਡਿਮਾਂਡ 1.10 ਹੈ ਜੀ।
1.10।
ਹਾਂਜੀ,
ਹੂੰ, ਲਾਸਟ ਹੋ ਜੂਗੀ ਕਿੰਨੇ ਦੀ?
ਲੱਖ ਚ ਹੋ ਜੂ ਇਹ ਵੀ ਜੀ।
ਲੱਖ।
ਹਾਂਜੀ, ਮਾਨ ਤਾਨ ਕਰ ਦਾਂਗੇ ਚੋ ਜੀ, ਚੰਗਾ ਕਰ ਦਾਂਗੇ।
ਬਾਕੀ ਮਾਨ ਤਾਨ ਚੰਗਾ ਹੋ ਜੂਗਾ? ਚੰਗਾ। ਓਕੇ ਜੀ, ਓਕੇ। ਤਾਂ ਦੋ ਹੋ ਗਈਆਂ ਬਈ, ਹੁਣ ਤੀਜੀ ਦਿਖਾ ਲਾ ਜਸਪ੍ਰੀਤ ਵੀਰ।
ਹਾਂਜੀ, ਤੀਜੀ ਆ ਸੀ ਜੀ।
ਲਿਆਓ ਫਿਰ ਵੀਰੇ, ਖੋਲ ਕੇ ਦਿਖਾਓ।
ਆਹ ਤੋਕੜਾ ਨਾ ਅੰਕਲ ਆਪਣੀ।
ਲਓ ਜੀ, ਹੁਣ ਆਪਾਂ ਤੁਹਾਨੂੰ ਤੀਜੀ ਮੱਝ ਦਿਖਾਉਣੇ ਆ ਤੋਰ ਕੇ। ਜਿੰਨੀਆਂ ਮੱਝਾਂ ਫਾਰਮ ਦੇ ਉੱਤੇ ਬਹੁਤ ਹੀ ਸ਼ਾਨਦਾਰ ਨਗੀਨੇ ਰੱਖੇ ਹੋਏ ਆ, ਬੜੀ ਸੰਭਾਲ ਦੇ ਵਿੱਚ ਰੱਖੇ ਆ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਜੀ, ਬਹੁਤ ਹੀ ਸ਼ਾਨਦਾਰ ਨਗੀਨਾ ਆਪਾਂ ਤੁਹਾਨੂੰ ਦਿਖਾਈ ਜੰਨੇ ਆ ਪਸ਼ੂ ਮੰਡੀ ਡੱਬ ਵਾਲੀ ਤੇ। ਇਹਦੇ ਬਾਰੇ ਆਪਾਂ ਸਾਰੀ ਡਿਟੇਲ ਲੈਨੇ ਆ। ਉਦੋਂ ਪਹਿਲਾਂ ਤੁਸੀਂ ਥਣਾਂ ਦਾ ਆਕਾਰ ਚੈੱਕ ਕਰ ਸਕਦੇ ਹੋ ਵੀ ਹਨਾ ਕਿਹੋ ਜਿਹਾ ਥਣਾਂ ਦਾ ਆਕਾਰ ਆ, ਕਿੱਡਾ ਕੁ ਕੱਦ ਕਾਠ ਆ। ਤਾਂ ਦੁੱਧ ਦੀਆਂ ਛੱਲਾਂ ਹੀ ਆ ਮਾਲਕ ਕਹਿੰਦੇ। ਤਾਂ ਜਸਪ੍ਰੀਤ ਨੂੰ ਆ ਜਾਣ ਦੋ ਜੀ, ਬੰਨ ਦੇਣ ਦਿਓ ਮੱਝ, ਫਿਰ ਆਪਾਂ ਪੁੱਛਦੇ ਆ ਵੀ ਕਿੰਨੇ ਦੀ ਦੇਣੀ ਆ, ਕੀ ਲਾਸਟ ਰੇਟ ਆ, ਕਿੰਨਵੇਂ ਸੂਏ ਆ ਨਾ, ਤੇ ਪਿੱਛੇ ਕੀ ਬੱਚਾ ਤੇ ਕਿੰਨਾ ਸਮਾਂ ਹੋ ਗਿਆ ਸੂਈ ਨੂੰ, ਸਾਰੀਆਂ ਗੱਲਾਂ ਬਾਤਾਂ ਕਰਦੇ ਆ।
ਆ ਜਾ ਵੀਰੇ ਜਸਪ੍ਰੀਤ,
ਆ ਗਈ।
ਦਿਓ ਵੀ ਡਿਟੇਲ ਇਸ ਬਾਰੇ। ਕਿੰਨਵੇਂ ਸੂਈ ਹੈ ਇਹ?
ਇਹ ਵੀ ਤੀਜਾ ਹੀ ਹੈ ਜੀ।
ਤੀਜਾ।
ਹਾਂਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕਾਫੀ ਟਾਈਮ ਹੋ ਗਿਆ ਜੀ, ਇਹ ਤਾਂ ਖਾਲੀ ਹੈ ਇਸ ਟਾਈਮ ਜੀ।
ਖਾਲੀ ਹੈ ਮੌਕੇ ਦੀ?
ਹਾਂਜੀ, ਭਰਾਉਣ ਵਾਲੀ ਹੈ।
ਅੱਛਾ, ਤੋਕੜਾ ਤੋਕੜਾ।
ਹਾਂਜੀ ਹਾਂਜੀ, ਤੋਕੜ ਹੈ।
ਅੱਛਾ,
ਇਹਦੇ ਥੱਲੇ ਵੀ 11 ਲੀਟਰ ਇਸ ਟਾਈਮ ਦੁੱਧ ਹੈਗਾ ਜੀ।
ਮੌਕੇ ਦਾ ਹੈਗਾ।
ਹਾਂ ਹਾਂਜੀ, ਐਵੇਂ ਆਪਾਂ ਗੱਲ ਕਰ ਦਈਏ, ਉਹ ਵੀ ਕਮਜ਼ੋਰੀ ਹੈਗੀ,
ਅੱਛਾ, ਵੈਸੇ ਕਿੰਨਾ ਸਮਾਂ ਹੋਇਆ ਸੂਈ ਨੂੰ?
ਤਿਆਰ ਹੋ ਜੂ ਇਹ।
ਮਹੀਨੇ
ਮਹੀਨੇ ਨੂੰ ਅੰਕਲ ਕਿੰਨਾ ਟਾਈਮ ਹੋ ਗਿਆ ਸੀ ਆਪਣੇ? ਕਿੰਨਾ ਚਿਰ ਹੋਇਆ ਇਸ ਮੱਝ ਨੂੰ?
ਸੂਈ ਨੂੰ ਹੋ ਗਏ ਹੁਣ 3 ਮਹੀਨੇ 4 ਤਿੰਨ ਦੇ ਡੰਗੇਟੇ ਜਾ।
3-4 ਮਹੀਨੇ ਹੋ ਗਏ ਜੀ।
3 ਕੁ ਮਹੀਨੇ ਹੋ ਗਏ।
3 ਤੋਂ ਪਲੱਸ ਹੋਣਗੇ ਮਾੜਾ ਮੋਟਾ।
ਅੱਗੇ ਮੌਕੇ ਦਾ
ਦੁੱਧ 11 ਕਿਲੋ ਕੱਢਦੀ ਆ।
11 ਕਿਲੋ ਅੱਗੇ ਹੈਗੀ ਜੀ, ਖਾਲੀ ਹੈ ਇਹ।
ਅੱਗੇ ਗੱਭਣ ਹੈ ਨਹੀਂ? ਹਾਂਜੀ। ਖਾਲੀ ਆ।
ਹਾਂ,
ਠੀਕ ਹੈ ਜੀ, ਠੀਕ ਆ। ਤਾਂ ਕੀ ਡਿਮਾਂਡ ਆਈ?
ਇਹ ਵੀ 1.10 ਹੀ ਹੈ ਜੀ।
1.10।
ਹਾਂਜੀ, ਤੋਕੜਾ ਫਿਰ ਬਰੀਡ ਦੇਖ ਲਓ ਆਪਣੇ ਲੈ ਜਾ ਕੇ ਜੀ, ਜੇ ਮਾੜੀ ਹੋਈ ਤਾਂ ਆਪਾਂ ਬੈਠੇ ਆ।
ਤੋਕੜਾ ਘੱਟ ਕਰੋ। ਹਾਂ ਹਾਂ।
ਹਾਂ, ਸਾਰਾ ਡਿਟੇਲ ਆਪਣੀ ਦੱਸਾਂਗੇ ਜੀ, ਜੇ ਮਾੜੀ ਹੋਈ ਆਪਾਂ ਬੈਠੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਤਾਂ ਲਾਸਟ ਕਿੱਥੋਂ ਤਾਈਂ ਹੋ ਜੂ ਜਸਪ੍ਰੀਤ?
ਇੱਕ ਤਾਂ ਹੀ ਕਰ ਦਾਂਗੇ ਜੀ, ਕੋਈ ਮਾਨਤਾਨ ਕਰ ਦਾਂਗੇ ਚੰਗਾ ਇਹਨਾਂ ਦੋਨਾਂ ਚੋਂ ਜੀ।
ਅੱਛਾ, ਇੱਕ ਤਾਂ ਹੀ ਕਰ ਦੋਗੇ, ਦੋਨਾਂ ਦਾ ਰੇਟ ਇੱਕ ਇੱਕ ਹੀ ਆ।
ਹਾਂਜੀ ਹਾਂ ਹਾਂਜੀ, ਮਾਨਤਾਨ ਚੰਗਾ ਕਰ ਦਾਂਗੇ।
ਓਕੇ ਜੀ, ਓਕੇ, ਠੀਕ ਆ।
82648 88016,
826448 88016।
88016। ਹਾਂਜੀ ਠੀਕ।
ਓਕੇ ਜੀ, ਓਕੇ ਜਸਪ੍ਰੀਤ।
ਹਾਂਜੀ
ਕੀ ਕਹਿੰਦੇ ਸੀ ਵੀ ਕਿਸਾਨ ਭਰਾ ਘਰੇ ਆ ਕੇ ਫਾਰਮ ਤੇ ਡੱਬੇ ਮਾਰ ਕੇ ਜਾਣ?
ਹਾਂ, ਫਾਰਮ ਤੇ ਬੇਸ਼ੱਕ ਆ ਕੇ ਡੱਬੇ ਮਾਰ ਕੇ ਲੈ ਜਾਣ, ਕੋਈ ਤਸੱਲੀ ਬਖਸ਼ ਕੰਮ ਕਰਦੇ ਆਪਾਂ ਜੀ। ਕੋਈ ਉਹ ਵਪਾਰ ਪੁੰਨ ਵਾਲਾ ਕੰਮ ਤਾਂ ਨਹੀਂ ਵੀ ਆਪਾਂ ਨੂੰ ਵੀ ਚੱਲ 10 ਬਣ ਗਿਆ, 5 ਬਣ ਗਿਆ, 1000 ਮੰਦੀ ਲਿਆਂਦੀ, 1000 ਬਣ ਗਿਆ ਆਪਣੇ ਦੇ ਦਿਓ, ਉਹ ਕੰਮ ਨਹੀਂ।
ਅੱਛਾ ਜੀ,
ਆਪਾਂ ਬਰੀਡ ਘਰੇ ਤਿਆਰ ਕਰੀਦੀ ਆਪਦੀ ਜੀ। ਹੁਣ ਆਪਣੇ ਫਾਰਮ ਤੇ ਆ ਕੇ ਵੇਖ ਲੈਣ, ਘਰੇ ਆ ਕੇ 4-6 ਬੱਚੀਆਂ ਦੇ ਨਗ ਲਿਆਂਦੇ ਆ ਜੀ, ਚੰਗੀ ਬਰੀਡ ਆ ਉਹ ਵੀ ਪੂਰੀ।
ਅੱਛਾ
ਕਹਿੰਦੀ ਕੋਈ ਲੱਖ ਰੁਪਏ ਚ ਘਰੇ ਪਹੁੰਚ ਹੋਈ ਹੈ ਫੋਨ ਤੇ।
ਅੱਛਾ, ਤਸੱਲੀ ਆ।
ਫੋਨ ਤੇ ਮੰਗਾਉਣੇ ਆਪਾਂ ਜੀ, ਭਾਈ ਭਗਤੇ ਤੋਂ ਮੰਗਾਈਆਂ ਡੈਰੀ ਚੋਂ ਹੀ, ਤੇ ਚੰਗੀ ਬਰੀਡ ਹੈ, ਆ ਕੇ ਦੇਖ ਲੈਣ ਕਦੋਂ ਮਰਜ਼ੀ। ਆ ਦੂਸਰਾ ਦਿਨ ਹੀ, ਅੱਜ 2 ਦਿਨ ਹੀ ਹੋਇਆ ਇਹਨਾਂ ਨੂੰ, ਆਪ ਹੀ ਪਹੁੰਚ ਕਰਕੇ ਤੇ ਆਪ ਹੀ ਛੱਡ ਕੇ ਗਏ।
ਠੀਕ ਆ। ਅੱਛਾ ਜੀ, ਠੀਕ ਹੈ, ਠੀਕ ਹੈ। ਫੋਨ ਤੇ ਗੱਲ ਹੋ ਗਈ।
ਹਾਂ
ਤਾਂ ਇਹਨਾਂ ਦੀ ਵੀ ਤੁਸੀਂ ਇਹੀ ਕਹਿੰਦੇ ਹੋ ਵੀ ਜਿੰਨੀਆਂ ਤੁਹਾਡੇ ਫਾਰਮ ਤੇ ਮੱਝਾਂ ਡੱਬਾ ਮਾਰ ਕੇ ਕਿਸਾਨ ਘਰੇ ਆ ਕੇ ਫੇਰ ਲੈ ਕੇ ਜਾਵੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਅੱਛਾ, ਤੇ ਹੋਰ ਕਿਹੜੇ ਜਾਨਵਰ ਰੱਖੇ ਹੋਏ ਆ?
ਹੋਰ ਜਰਮਨ ਸ਼ੇਫਰਡ ਕੁੱਤੇ ਹੈ ਜੀ, ਪਮੇਨੀਅਨ ਆ, ਡੈਸ਼ਨਰ ਜੇ, ਹੋਰ ਬਹੁਤ ਭਾਂਤ ਦੇ ਕੁੱਤੇ ਜੀ, ਕਬੂਤਰ ਰੱਖੇ ਹੋਏ ਆ।
ਹਾਂ ਹਾਂ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਵੱਡੀ ਗੱਲ ਇਹ ਹੈ ਵੀ ਆਪਦੀ ਬਰੀਡ ਤਿਆਰ ਕਰਕੇ ਫੇਰ ਮੰਡੀ ਦੇ ਵਿੱਚ ਸੇਲ ਪਰਚੇਜ ਦਾ ਕੰਮ ਕਰਦੇ ਆ। ਜਿੰਨੇ ਵੀ ਫਾਰਮ ਤੇ ਨਗੀਨੇ ਆ, ਆ ਕੇ ਵੀ ਤੁਸੀਂ ਤਸੱਲੀ ਕਰਕੇ ਘਰੇ ਆ ਕੇ ਫੇਰ ਲੈ ਕੇ ਜਾਇਓ, ਜਸਪ੍ਰੀਤ ਕਹਿੰਦਾ।
ਹਾਂ, ਤਸੱਲੀ ਕਰਕੇ ਜੀ, ਉਹ ਕੰਮ ਨਹੀਂ।
ਓਕੇ ਜੀ, ਓਕੇ। ਲਓ ਵੀ ਮਿੱਤਰੋ, ਅੱਗੇ ਤੁਹਾਨੂੰ ਸੂਣ ਵਾਲੀ ਮੱਝ ਦਿਖਾਉਣੇ ਆ, ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆ ਵੀ ਕਿੰਨੇ ਦੀ ਦੇਣੀ ਆ ਨਾ, ਕੀ ਰੇਟ ਆ, ਕਿੰਨਾ ਕੁ ਦੁੱਧ ਆ, ਕਿੰਨਾ ਸਮਾਂ ਸੂਣ ਵਾਲਾ ਰਹਿੰਦਾ। ਤਾਂ ਤੁਹਾਡਾ ਹੀ ਨਾਮ, ਪਿੰਡ ਦਾ ਨਾਮ ਜੀ?
ਸਵਰਨ ਸਿੰਘ ਜੀ, ਪਿੰਡ ਰੈਕੇ ਕਲਾਂ,
ਅੱਛਾ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ।
ਜ਼ਿਲ੍ਹਾ ਬਠਿੰਡਾ ਜੀ।
ਸੇਲ ਪਰਚੇਜ ਦਾ ਕੰਮ ਆ ਜੀ?
ਹਾਂਜੀ, ਸੇਲ ਪਰਚੇਜ ਦਾ ਕੰਮ ਹੈ।
ਅੱਛਾ ਜੀ, ਤਾਂ ਜੀ ਕਿੰਨੀਆਂ ਮੱਝਾਂ ਲਿਆਏ ਸੀ ਅੱਜ?
ਦੋ ਲਿਆਏ ਸੀ ਜੀ, ਇੱਕ ਵੇਚਤੀ।
ਇੱਕ ਰਹਿ ਗਈ।
ਹਾਂਜੀ, ਇੱਕ ਰਹਿ ਗਈ।
ਅੱਛਾ, ਮੰਦਾ ਕਿ ਤੇਜ਼ੀ ਅੱਜ?
ਅੱਜ ਬਾਜ਼ਾਰ ਕੁਛ ਮੰਦਾ ਹੈ ਜੀ।
ਮੰਦਾ।
ਹਾਂਜੀ,
ਅੱਛਾ, ਕਿਵੇਂ ਕਹਿ ਸਕਦੇ ਹੋ ਮੰਦਾ?
ਮੰਦਾ, ਗਾਹਕ ਦੀ ਕਮੀ ਅੱਜ ਜੀ, ਗਾਹਕ ਘੱਟ ਆਇਆ, ਹੋਲੀ ਦਾ ਕਰਕੇ ਗਾਹਕ ਘੱਟ ਜਾਂਦਾ ਨਾ ਜੀ।
ਅੱਛਾ ਅੱਛਾ ਜੀ, ਇਹ ਵੀ ਸਹੀ ਗੱਲ ਆ ਤੁਹਾਡੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤਾਂ ਦਿਓ ਜੀ ਆਪਣੇ ਮੱਝ ਬਾਰੇ ਡਿਟੇਲ ਇਸ ਬਾਰੇ।
ਮੱਝ ਦੂਜਾ ਸੂਆ ਸੂੰਦੀ ਹੈ ਜੀ।
ਅੱਛਾ ਜੀ,
13 ਕਿਲੋ ਦੁੱਧ ਦਿੰਦਾ ਹੈ ਪਹਿਲੇ ਸੂਏ।
ਅੱਛਾ, ਦੂਜਾ ਸੂਆ ਸੂਣ ਵਾਲੀ ਆ।
ਹਾਂਜੀ।
ਅੱਛਾ ਜੀ, ਕਿੰਨਾ ਕੁ ਸਮਾਂ ਰਹਿੰਦਾ ਜੀ?
15 ਦਿਨ ਬਾਕੀ ਹੈ ਜੀ।
15 ਦਿਨ?
ਹਾਂਜੀ।
ਅੱਛਾ ਅੱਛਾ ਜੀ, ਓਕੇ, 15 ਦਿਨ ਬਾਕੀ ਆ। ਠੀਕ ਹੈ ਜੀ। ਤਾਂ ਦੁੱਧ ਦੀ ਕੀ ਉਮੀਦ ਆ ਜੀ?
ਹਾਂਜੀ।
ਦੁੱਧ ਦੀ ਕੀ ਉਮੀਦ ਆ?
ਦੁੱਧ 15 ਲੀਟਰ ਦੁੱਧ ਦੇ ਦਿਓ ਜੀ।
ਇੱਧਰ ਹੋ ਜੀ। ਹਾਂਜੀ, 15 ਕਰ ਦੂ?
15 ਲੀਟਰ ਦੁੱਧ ਕਰ ਜੂਗੀ ਜੀ। ਹਾਂਜੀ।
ਅੱਛਾ ਅੱਛਾ, ਠੀਕ ਹੈ। ਤਾਂ ਕਿਸਾਨ ਭਰਾ ਜੇਕਰ ਸੂਏ ਬਾਅਦ ਲੈ ਕੇ ਜਾਂਦਾ ਤਾਂ ਵੀ ਕੋਈ ਚੱਕਰ ਨਹੀਂ, ਡੱਬੇ ਮਾਰ ਕੇ ਆ ਜੇ, ਘਰੇ ਲਈ ਆ ਜੇ।
ਹਾਂਜੀ, ਕੋਈ ਚੱਕਰ ਨਹੀਂ। ਹਾਂਜੀ ਹਾਂ, ਕੋਈ ਚੱਕਰ ਨਹੀਂ ਜੀ।
ਅੱਛਾ ਜੀ, ਤਾਂ ਕੀ ਰੇਟ ਰੱਖਿਆ ਹੋਇਆ ਜੀ?
1,35,000 ਹੈ ਜੀ।
1,35,000।
ਹਾਂਜੀ।
ਅੱਛਾ ਜੀ, ਤਾਂ ਦੇਣੀ ਕਿੱਥੋਂ ਤੱਕ ਆ ਜੀ?
1,20,000 ਦੀ ਦੇ ਦਿਆਂਗੇ ਜੀ।
ਅੱਛਾ, ਮਾਨਤਾਨ ਹੋ ਜੂ ਉਹਦੇ ਵਿੱਚੋਂ ਚੰਗਾ।
ਹਾਂਜੀ, ਮਾਨਤਾਨ ਕਰ ਦਿਆਂਗੇ।
ਅੱਛਾ, ਓਕੇ ਜੀ, ਓਕੇ।
ਠੀਕ ਹੈ।
ਹਾਂਜੀ, ਜੇਕਰ ਤੁਸੀਂ ਇਹ ਪਸ਼ੂ ਮੰਡੀ ਡੱਬਵਾਲੀ ਦੀ ਵੀਡੀਓ ਫੇਸਬੁੱਕ ਪੇਜ ਤੇ ਦੇਖੀ ਤਾਂ ਪੇਜ ਨੂੰ ਫੋਲੋ, ਜੇਕਰ ਤੁਸੀਂ YouTube channel ਤੇ ਦੇਖੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਇਹੋ ਜਿਹੀਆਂ ਹੋਰ ਪਸ਼ੂ ਮੰਡੀ ਦੀਆਂ ਵੀਡੀਓ ਆ ਸਕਣ। ਤਾਂ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੀ।